ਹਾਂਜੀ, welcome ਹੈ ਜੀ Sandhu dairy farm Moga ਦੇ ਵਿੱਚ। ਕਾਫੀ ਦਿਨਾਂ ਬਾਅਦ ਅੱਜ ਵੀਡੀਓ ਬਣਾਉਣ ਲੱਗੇ ਆ ਬਈ। ਤੇ ਆਹ ਖੜਾ ਆਪਣਾ ਅੱਜ ਨੂਰਾ, ਅੱਜ ਨਵਾਇਆ ਧਵਾਇਆ ਇਹਨੂੰ। ਮੀਂਹ ਪੈਂਦੇ ਸੀ ਤੇ ਕਾਫੀ ਗੰਦ ਜਿਹਾ ਮੱਚ ਜਾਂਦਾ ਹੁੰਦਾ, ਡੰਗਰਾਂ ਦਾ ਕੰਮ ਹੀ ਇਹੋ ਜਿਹਾ ਹੁੰਦਾ। ਤੇ ਅੱਜ ਨਵਾਏ ਆ ਸਾਰੇ ਪਸ਼ੂ ਤੇ ਸਫਾਈ ਕਰਨ ਦੇ ਆ ਜੀ। ਆਹ ਖੜੇ ਦੋਨੋਂ ਮਾਂ ਪੁੱਤ। ਤੇ ਨੂਰਾ ਅੱਜ ਆਪਣਾ ਮੇਰੇ ਹਿਸਾਬ ਨਾਲ ਲਗਭਗ ਮੇਰੇ ਹਿਸਾਬ ਨਾਲ ਹੋ ਗਿਆ 23-24 ਦਿਨਾਂ ਦਾ। ਤੇ ਹੁਣ ਆਪਾਂ ਇਹਦੀ ਬਸ ਫੀਡ ਸਟਾਰਟ ਕਰ ਦੇਣੀ ਆ। ਕਾਫ ਵਾਲੀ ਜਿਹੜੀ 0 ਤੋਂ 3 ਮਹੀਨੇ ਤੱਕ ਪੈਂਦੀ ਆ, ਉਹ ਫੀਡ ਆਪਾਂ ਲਿਆ ਕੇ ਹੁਣ ਇਹਨੂੰ ਸਟਾਰਟ ਕਰਨੀ ਆ। ਤੇ ਬਾਕੀ ਆਪਣੇ ਚੈਨਲ ਨੂੰ ਵੀਰੇ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਆਹ ਆਪਣੀਆਂ ਮੱਝਾਂ ਨੀਲੀ ਰਾਵੀ ਦੀ, ਇਹਦੀ ਮਾਂ ਨੂਰੇ ਦੀ, ਇਹਦੀ ਭੈਣ ਵੀ ਤੁਹਾਨੂੰ ਦਿਖਾਉਂਦੇ ਆ। ਆਹ ਮਿੱਤਰੋ ਨੂਰੇ ਦੀ ਸਗੀ ਭੈਣ ਆਹ ਵਾਲੀ ਲਾਡੋ। ਤੇ ਆਹ ਆਪਣੀ ਬਿੱਲੋ ਕਾਲੀ ਮੱਝ ਦੀ ਕੱਟੀ, ਨੀਲੀ ਰਾਵੀ ਦੀ ਦਿੱਤੀ ਪਿਓਰ। ਥਣ ਲੈ ਸਫਾਈ ਚੈੱਕ ਕਰੋ ਤੁਸੀਂ ਝੋਟੀਆਂ ਦੀ। ਤੇ ਆਹ ਆਪਣੀ ਕਾਲੀ ਕੱਟੀ। ਸੋ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।